ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ। ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਖੇਤੀਬਾੜੀ ਨੂੰ, ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰ ਇੱਕ ਇਨਸਾਨ ਨੂੰ ਰਿਕੁਐਸਟ ਹੈ ਕਿ ਸਾਡਾ ਯੋਧਾ, ਉਹ ਸੂਰਮਾ, ਉਹ ਮਹਾਨ ਆਤਮਾ, ਸੂਰਾ ਸੋ ਪਹਿਚਾਨੀਆ ਲੜੈ ਦੀਨ ਕੇ ਹੇਤ, ਹੈ ਨਾ। ਦੀਨ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ, ਐਮਐਸਪੀ ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਡੱਲੇਵਾਲ ਜੀ ਆਪਣੇ ਸਿਦਕ ਦੇ ਨਾਲ ਬੈਠੇ ਨੇ ਅਮਰਨ ਅਨਸ਼ਨ ਤੇ, ਤੇ ਆਪਾਂ ਆਪਣਾ ਅਨਮੋਲ ਹੀਰਾ ਗਵਾ ਨਾ ਲਈਏ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਇਹਨਾਂ ਨੇ ਆਪਣੇ ਬੇਟੇ ਦਾ ਵਿਆਹ ਨਹੀਂ ਧਰਿਆ, ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ, ਕੋਈ ਪਾਵਰ ਨਹੀਂ ਲੈਣੀ, ਕੋਈ ਇਲੈਕਸ਼ਨ ਨਹੀਂ ਲੜਨੇ। ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ, ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ, ਐਮਐਸਪੀ ਦਾ ਕਾਨੂੰਨ ਬਣੇ, ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ। ਹਰ ਇੱਕ ਚੀਜ਼ ਦਾ ਇੱਕ ਰੇਟ ਹੈ, ਆਪਾਂ ਚਾਹੇ ਤੇਲ ਲੈ ਲਓ, ਸਾਬਣ ਲੈ ਲਓ, ਕੁਝ ਵੀ ਹੈ ਨਾ। ਸਿਰਫ ਕਿਸਾਨ ਦੀ ਇੱਕ ਫਸਲ ਹੈ ਜਿਹਨੇ ਇੰਨੀ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੂੰਹਾਂ ਵੱਲ ਦੇਖਣਾ ਪੈਂਦਾ। ਇੰਨੀ ਕੁ ਇੱਛਾ ਹੈ ਸਾਡੇ ਯੋਧੇ ਡੱਲੇਵਾਲ ਸਾਹਿਬ ਦੀ, ਤੇ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਇਸ ਅਨਮੋਲ ਹੀਰੇ ਨੂੰ ਆਪਾਂ ਗਵਾ ਨਾ ਲਈਏ। ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ support ਕਰੋ। ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜ਼ਰੂਰ support ਕਰੋ। Thank you so much.
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ।
ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਲਓ ਜੀ ਮਿੱਤਰੋ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਮੋਢੇ ਨਾਲ ਮੋਢਾ ਜੋੜ ਕੇ ਹੱਕ ਸੱਚ ਦੀ ਲੜਾਈ ਦੇ ਵਿੱਚ ਨਾਲ ਖੜੀਆਂ ਨੇ ਔਰ ਸਾਨੂੰ ਮਾਣ ਹੈ ਤੁਹਾਡੇ ਤੇ, ਤੁਹਾਡਾ ਆਸ਼ੀਰਵਾਦ ਵੀ ਚਾਹੀਦਾ ਸਾਰਿਆਂ ਦਾ।
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਤੁਹਾਡੇ ਨਾਲ ਹੀ ਆ ਪੁੱਤ ਆਸ਼ੀਰਵਾਦ।
ਮੋ-
ਸੋਥੋਂ ਪਹਿਲਾਂ ਜਾਨਾਂ ਦੇਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਤੁਰਿਆ ਤੁਰਾਂਗੇ ਵੀ, ਤੁਰੇ ਵੀ ਤੇ।
ਆਹਾ। ਇਹ ਹੈ ਪੰਜਾਬ, ਪੰਜਾਬੀਅਤ, ਜੋਸ਼, ਜਜ਼ਬਾ, ਜਨੂਨ। ਹੱਕ ਸੱਚ ਦੀ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਇਹ ਸਾਰੇ ਖੜੇ ਨੇ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ।
ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਲਓ ਜੀ ਮਿੱਤਰੋ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਮੋਢੇ ਨਾਲ ਮੋਢਾ ਜੋੜ ਕੇ ਹੱਕ ਸੱਚ ਦੀ ਲੜਾਈ ਦੇ ਵਿੱਚ ਨਾਲ ਖੜੀਆਂ ਨੇ ਔਰ ਸਾਨੂੰ ਮਾਣ ਹੈ ਤੁਹਾਡੇ ਤੇ, ਤੁਹਾਡਾ ਆਸ਼ੀਰਵਾਦ ਵੀ ਚਾਹੀਦਾ ਸਾਰਿਆਂ ਦਾ।
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਤੁਹਾਡੇ ਨਾਲ ਹੀ ਆ ਪੁੱਤ ਆਸ਼ੀਰਵਾਦ।
ਮੋ-
ਸੋਥੋਂ ਪਹਿਲਾਂ ਜਾਨਾਂ ਦੇਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਤੁਰਿਆ ਤੁਰਾਂਗੇ ਵੀ, ਤੁਰੇ ਵੀ ਤੇ।
ਆਹਾ। ਇਹ ਹੈ ਪੰਜਾਬ, ਪੰਜਾਬੀਅਤ, ਜੋਸ਼, ਜਜ਼ਬਾ, ਜਨੂਨ। ਹੱਕ ਸੱਚ ਦੀ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਇਹ ਸਾਰੇ ਖੜੇ ਨੇ।